ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ। ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣੀ ਹੈ, ਇੱਕ ਤਾਜੀ ਸੂਈ ਗਾਂ, ਇੱਕ ਗਾਂ ਤੋਕੜ, ਇੱਕ ਗਾਂ ਤੋਕੜ ਤੇ ਇੱਕ ਦੋਸਤੋ ਮੱਝ ਹੈ ਜਿਹੜੀ ਵੀਰ ਦੇ ਕੋਲ ਤੋਕੜ ਗੱਭਣ।
ਇੱਕ ਤੋਕੜ।
ਡਿਟੇਲ ਇਹਨਾਂ ਤਿੰਨਾਂ ਪਸ਼ੂਆਂ ਦੀ ਆਪਾਂ ਬਾਈ ਪ੍ਰਗਟ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਵਧੀਆ ਵੀਰ, ਵਧੀਆ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਹਾਂਜੀ। ਫੋਨ ਨੰਬਰ ਤੇ ਨਾਮ ਦੱਸ ਦਈਏ।
ਨਾਂ ਪ੍ਰਗਟ ਸਿੰਘ, ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਅੱਛਾ ਪ੍ਰਗਟ ਬਾਈ, ਅੱਜ ਆਪਣੇ ਕੋਲ ਇੱਕ ਗਾਂ ਤਾਜੀ ਸੂਈ ਤੇ ਇੱਕ ਤੋਕੜ ਤੇ ਇੱਕ ਤੋਕੜ ਗੱਭਣ ਮੱਝ ਹੈ ਨਾ?
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਸੱਜਰ ਸੂਈ ਗਾਂ ਤੋਂ ਪਹਿਲਾਂ।
ਇਹ ਸੱਜਰ ਸੂਈ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਕੋਈ ਦਸ ਵੀਹ ਦਿਨ ਹੋ ਗਏ ਹੋਣੇ ਆ।
ਤੇ ਬੱਚਾ ਕਿਤੇ ਮਗਰ?
ਮਗਰ ਵੱਛਾ ਜੀ।
ਬੱਚਾ ਇਹਦੇ ਮਗਰ ਦੋਸਤੋ ਵੱਛਾ ਵਾ ਜੀ।
ਵੱਛਾ ਵਾ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਨੌ ਕਿਲੋ ਹੋਊਗਾ।
ਨੌ ਕਿਲੋ।
ਹਾਂ, ਕੋਈ ਨੌ ਦਸ ਨੌ ਦਸ ਨੌ ਲਾ ਲਓ ਤੁਸੀਂ।
ਠੀਕ ਹੈ ਜੀ। ਚਵਾਈ ਚੁਈ ਵਧੀਆ ਇੱਕ ਨੰਬਰ ਤੇ।
ਚਵਾਈ ਵਧੀਆ ਜੀ, ਚਵਾਈ ਵਧੀਆ, ਚਵਾਈ ਵਧੀਆ, ਚੋਣ ਚਾਣ ਚੰਗੀ।
ਠੀਕ ਹੈ ਜੀ। ਨੌ ਦਸ ਕਿਲੋ ਦੁੱਧ ਜਿਹੜਾ ਦੋਸਤੋ ਮੌਕੇ ਦਾ ਜਿਹੜਾ ਹੋਊਗਾ ਤਿਆਰ। ਸੂਈ ਨੂੰ ਕੋਈ ਦਸ ਕੁ ਦਿਨ, ਦਸ ਦਿਨ ਦਾ ਟਾਈਮ ਦੱਸਿਆ, ਵੀਹ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਨਹੀਂ, ਵੀਹ ਕੁ ਦਿਨ ਹੋ ਗਏ, ਪੰਦਰਾਂ ਵੀਹ ਦਿਨ।
ਤੇ
ਬਾਕੀ ਹੈਗੀ ਸੀ ਠੰਡੀ, ਉਹੋ ਜਿਹੀ ਸ਼ੁਕਰ ਸ਼ਾਕਰ ਨਹੀਂ ਹੈਗੀ।
ਲਓ ਜੀ ਦੋਸਤੋ, ਚੈੱਕ ਕਰ ਲਓ, ਸੀਲਸ ਲੱਗ ਗਿਆ, ਵੇਖ ਲਓ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਜਿਹੜੇ ਥਣ ਆ ਦੋਸਤੋ, ਥਣਾਂ ਦੀ ਕੁਆਲਿਟੀ ਜਿਹੜੀ ਹੈ, ਸ਼ੇਪ ਥਣਾਂ ਦੀ ਬਹੁਤ ਜ਼ਿਆਦਾ ਵਧੀਆ।
ਇਦਾਂ ਮਰਜ਼ੀ।
ਵੇਖੋ, ਕਰੋ ਚੈੱਕ, ਮੱਝਾਂ ਵਰਗੇ ਥਣ। ਚਵਾਈ ਚੂਈ ਵੀ ਕਹਿੰਦਾ ਇੱਕ ਨੰਬਰ ਦੀ। ਬਾਕੀ ਦੋਸਤੋ ਸਾਹੀਵਾਲ ਪਿਓਰ ਜੇ,
ਪਿਓਰ ਪਹਿਲਾ ਸੂਆ, ਦੰਦਾਂ 'ਚ ਵੈੜ ਹਲੇ।
ਪਹਿਲਾ ਸੂਆ ਸਾਹੀਵਾਲ ਪਿਓਰ ਆ। ਕਰੋ ਚੈੱਕ ਜੀ ਥਣਾਂ ਦੀ ਕੁਆਲਿਟੀ ਦੀ। ਤੇ ਬਾਕੀ ਆਪਾਂ ਮੁੱਲ ਬਾਈ ਤੋਂ ਪੁੱਛ ਲੈਣਾ। ਬਾਈ ਪ੍ਰਗਟ, ਮੁੱਲ ਕਿੰਨਾ ਕਰਨਾ?
ਮੁੱਲ ਤੇ ਭਾਜੀ ਬੱਤੀ ਤੇਤੀ ਹਜ਼ਾਰ ਕਰਦੇ ਆ,
ਦੇਣੀ ਕਿੰਨੇ ਦੀ?
ਦੇ ਦਾਂਗੇ ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ।
ਹਾਂਜੀ,
ਕਿੰਨੀ ਕੁ ਗੁੰਜਾਇਸ਼ ਹੈਗੀ ਅਠਾਈ ਚੋਂ? ਇੱਕ ਹੀ ਵਾਰੀ ਕਰ ਦੇ ਕਰਨੀ।
ਸਤਾਈ ਦੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ।
ਸਤਾਈ ਦੀ, ਛੱਬੀ ਦੀ ਹੁੰਦੀ, ਸਤਾਈ ਦੀ।
ਹਾਂਜੀ, ਨਹੀਂ ਸਤਾਈ ਦੀ। ਹਾਂ, ਕੋਈ ਨਹੀਂ, ਮੌਕੇ ਤੇ ਕੋਈ ਭੈਣ ਭਰਾ ਦਾ ਕਰ ਦਾਂਗੇ ਮਾਨ ਤਾਨ।
ਠੀਕ ਹੈ ਜੀ।
ਹਾਂ,
ਲਿਆਓ ਦੋਸਤੋ, ਖੋਲ ਕੇ ਤੁਹਾਨੂੰ ਖੋਲੋ ਜੀ ਬਾਈ ਜੀ। ਆ ਲਓ ਦੋਸਤੋ, ਚੈੱਕ ਕਰ ਲਓ। ਨੌ ਦਸ ਕਿਲੋ ਦੁੱਧ ਜਿਹੜਾ ਹੋਊਗਾ ਜੀ ਮੌਕੇ ਦਾ ਤਿਆਰ।
ਹਲੋ ਜੀ, ਸੂਆ ਪਹਿਲਾ, ਚਾਰ ਦੰਦ ਦੱਸਿਆ ਮੂੰਹ।
ਮੈਂ ਪਹਿਲਾਂ ਦੰਦ ਦੰਦਾਂ ਜੀ ਹਲੇ ਵੇਖੀ ਨਹੀਂ, ਪਤਾ ਨਹੀਂ ਚਾਰ ਦੰਦ ਆ, ਛਿੱਗੀ ਆ ਤੇ ਚੌਗੀ ਆ।
ਠੀਕ ਹੈ ਜੀ, ਲੈ ਜਾਓ ਜੀ।
ਹੋ ਜਾ ਕਾਹਲੀ ਕਿਉਂ ਪੈਣੀ ਘੜੀ ਕਿਉਂ
ਲਓ ਜੀ, ਚੈੱਕ ਦੋਸਤੋ ਕਰ ਲਓ, ਬੱਚੇ ਦਾ ਜ਼ਿਆਦਾ ਕਰਦੀ ਆ ਸੱਜਰ ਸੂਈ ਕਰਕੇ। ਲਿਆਓ ਜੀ, ਮੋੜੋ ਜੀ, ਮੋੜੋ ਜੀ, ਲਿਆਓ ਜੀ।
ਬੱਚੇ ਵੱਲ ਨੂੰ ਭੱਜਦੀ ਆ ਨਾ,
ਹਾਂ,
ਇੱਥੇ ਹੀ ਆ ਗੜੀ ਨਿਕਲ ਚੱਲੀ।
ਸਤਾਈ ਹਜ਼ਾਰ ਰੁਪਈਆ ਮੁੱਲ, ਡਿਮਾਂਡ ਵੈਸੇ ਬਾਈ ਨੇ ਬੱਤੀ ਹਜ਼ਾਰ ਰੁਪਏ ਰੱਖੀ ਤੇ ਸਤਾਈ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਇਹ ਤੋਂ ਅੱਗੇ ਬਾਈ ਦੇ ਕੋਲ ਦੋ ਨਗ ਹੋਰ ਹੈ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਹਾਂਜੀ ਬਾਈ, ਇਸ ਗਾੜੀ ਆ ਤੋਕੜ ਗਾਂ ਤੇ ਪਰ ਦੱਸ ਦਈਏ ਆਪਾਂ।
ਇਹ ਥੱਲੇ ਚਾਰ ਕਿਲੋ ਦੁੱਧ ਆ ਵੀਰ।
ਅੱਛਾ ਜੀ, ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਇਹਨੂੰ ਤੇ ਚਾਰ ਪੰਜ ਮਹੀਨੇ ਹੋ ਗਏ ਤੋਕੜ ਹੀ ਆ ਕੇ ਬਣੀ ਦੋ ਮਹੀਨਿਆਂ ਦੀ, ਹੁਣ ਪਤਾ ਨਹੀਂ ਜਿਹੜੇ ਤੁਹਾਡੇ ਸਾਹਮਣੇ ਤੇ ਲਾ ਕੇ ਹਟੇ ਆ, ਹੁਣ ਪਤਾ ਨਹੀਂ ਜੇ ਚੈੱਕ ਚੁੱਕ ਨਹੀਂ ਕਰਾਈ।
ਅੱਛਾ, ਬਣੀ ਹੈ ਗਾਂ ਕਿ ਨਹੀਂ? ਅੱਛਾ ਜੀ, ਕਨਫਰਮ ਕੋਈ ਨਹੀਂ ਗੀ, ਦੋ ਮਹੀਨੇ ਵੈਸੇ ਕਹਿੰਦਾ ਵੀ ਟੀਕਾ ਲੱਗੇ ਨੂੰ ਹੋ ਗਏ ਆ, ਤੇ ਬਾਕੀ ਦੁੱਧ ਚਾਰ ਕਿਲੋ ਹੈਗਾ, ਦੋਵੇਂ ਟਾਈਮ ਮਿਲਦੀ।
ਹਾਂ, ਹਲੇ ਦੋਵੇਂ ਟਾਈਮ ਘੰਟਾ ਕੀ ਹੋਇਆ ਆਈਆਂ ਨੂੰ।
ਹਾਂਜੀ, ਤੇ ਇਹਦਾ ਮੁੱਲ ਕੀ ਕਰਨਾ,
ਮੁੱਲ ਇਹਦਾ ਸੱਤ ਹਜ਼ਾਰ
ਦੇਣੀ ਕਿੰਨੇ ਦੀ?
ਦੇ ਦਾਂਗੇ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ।
ਹਾਂ
ਲਓ ਜੀ ਦੋਸਤੋ, ਚਾਰ ਕਿਲੋ ਦੁੱਧ ਤੇ ਪੰਜ ਹਜ਼ਾਰ ਰੁਪਈਆ ਰੇਟ, ਸੇਮ ਸੇਮ ਹੋ ਗਿਆ ਕੰਮ।
ਹਾਂ,
ਲਿਆਓ ਜੀ, ਤੋੜ ਕੇ ਦਿਖਾ ਦਈਏ ਇਹਨੂੰ। ਨਾਰਮਲ ਰੇਟ ਦੋਸਤੋ ਬਿਲਕੁਲ। ਹਲੋ ਜੀ,
ਦੂਜਾ ਸੂਆ ਵੈੜ ਚੰਗੀ ਆ, ਸਾਹਮਣੇ ਸੂਤਣ ਵਾਲੀ ਆ।
ਦੂਜਾ ਸੂਆ ਸੂਈ ਜੀ, ਦੂਜਾ ਸੂਆ ਦੋਸਤੋ ਲਿੱਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ।
ਹਾਂ,
ਆ ਲਓ ਜੀ, ਕਰੋ ਚੈੱਕ।
ਉਹ ਭਰਾ ਵੀਡੀਓ ਖੜਕਾ ਕਾ ਕਰੀਏ ਨਾ, ਵੀਡੀਓ ਚ ਆ ਲੈਂਦੇ ਕੋਈ ਭਰ ਲੈਂਦੇ।
ਆ ਲਓ ਜੀ, ਵੇਖੋ ਜੀ, ਚਾਰ ਕਿਲੋ ਦੁੱਧ ਪੰਜ ਹਜ਼ਾਰ ਰੁਪਈਆ ਜਿਹੜਾ ਤੁਹਾਡਾ ਰੇਟ ਹੋਊਗਾ ਜਿਹੜਾ ਮੌਕੇ ਦਾ, ਜਿਹਦੇ ਵਿੱਚ ਕੋਈ ਥੋੜਾ ਬੜਾ ਛੋਟ ਛੱਪਾ ਜਿਹੜਾ ਹੋਊਗਾ, ਮਾਨ ਤਾਨ ਹੋਊਗਾ ਜ਼ਰੂਰ। ਇਹ ਤੋਂ ਅੱਗੇ ਬਾਈ ਦੇ ਕੋਲ ਹੈਗੀ ਇੱਕ ਮੱਝ ਤੋਕੜ ਗੱਬਣ ਕਨਫਰਮ। ਬਾਈ ਜੀ ਕਨਫਰਮ ਹੈ?
ਚੈੱਕ ਪਾ ਜੀ, ਪੰਜਾਂ ਮਹੀਨਿਆਂ ਦੀ, ਛੇਵਾਂ ਜਾਣ ਡਿਆ, ਛੇਵਾਂ ਲੱਗਾ, ਪੰਜਾਂ ਦੀ ਆ।
ਕਿੰਨੇ ਚਿਰ ਦੀ? ਪੰਜਾਂ ਮਹੀਨਿਆਂ ਦੀ ਕਨਫਰਮ, ਚੈੱਕ ਪਾਸ, ਛੇਵਾਂ ਮਹੀਨਾ ਜਾਣ ਡਿਆ। ਦੁੱਧ ਕਿੰਨਾ ਜੀ?
ਦੁੱਧ ਚਾਰ ਕਿਲੋ ਦੋਵੇਂ ਟਾਈਮ,
ਦੋਵੇਂ ਟਾਈਮ ਮਿਲਦੀ? ਆ ਲਓ ਜੀ, ਕਰੋ ਚੈੱਕ ਜੀ।
ਸਾਢੇ ਤਿੰਨ ਹੋ ਜੇ, ਚਾਰ ਹੋ ਜੇ, ਇੰਨਾ ਕੁ ਦੁੱਧ ਆ। ਤਿੰਨ ਤੋਂ ਬਾਹਰ ਹੀ ਆ, ਤਿੰਨ ਤੋਂ ਚਾਰ ਕੁ ਦੇ ਲਾਗੇ ਬੰਨੇ।
ਅੱਛਾ ਜੀ, ਇਹਦਾ ਮੁੱਲ ਕਿੰਨਾ ਕਰਨਾ,
ਮੁੱਲ ਇਹਦਾ ਕਰਦੇ ਆ ਜੀ ਪੰਜਾਹ ਹਜ਼ਾਰ ਰੁਪਈਆ, ਇਹਦਾ ਪੰਤਾਲੀ ਜੀ।
ਦੇਣੀ ਕਿੰਨੇ ਦੀ? ਪੰਤਾਲੀ ਹਜ਼ਾਰ ਦੀ।
ਹੂੰ, ਕੋਈ ਨਹੀਂ ਕਰ ਦਾਂਗੇ ਹਜ਼ਾਰ ਖੰਡ ਦਾ।
ਹੈਗੀ ਕੋਈ ਗੁੰਜਾਇਸ਼? ਠੀਕ ਹੈ ਜੀ, ਲਿਆਓ ਜੀ, ਤੋਰੋ ਬਾਹਰ। ਲਓ ਜੀ ਦੋਸਤੋ, ਸੂਆ ਕਿੰਨਾ ਦੱਸਿਆ ਸੀ?
ਸੂਆ ਤੀਜੇ ਸੂਏ ਨੂੰ ਕੜੀ ਗੱਭਣ ਆ,
ਤੀਜੇ ਸੂਏ ਵਾਸਤੇ ਗੱਭਣ, ਪੰਜਾਂ ਮਹੀਨਿਆਂ ਦੀ ਕਨਫਰਮ, ਚੈੱਕ ਪਾਸ। ਪੰਜਾਂ ਦੱਸਿਆ ਨਾ?
ਕੋਈ ਆ ਪੰਜਾਂ ਦੇ ਪੰਜਵਾਂ ਜਾਂ ਛੇਵਾਂ ਜਾਣ ਲੱਗਣ ਵਾਲਾ, ਪੰਜ ਪੰਜਵਾਂ ਜਾਣ ਡਿਆ, ਪੰਜ ਹੋ ਗਏ ਆਗੇ।
ਪੰਜ ਮਹੀਨੇ ਤਕਰੀਬਨ ਤਕਰੀਬਨ ਦੋਸਤੋ ਪੂਰੇ ਹੋ ਗਏ, ਛੇਵਾਂ ਮਹੀਨਾ ਜਿਹੜਾ ਲੱਗਣ ਵਾਲਾ। ਚਾਰ ਕਿਲੋ ਦੁੱਧ ਜਿਹੜਾ ਮੌਕੇ ਦਾ ਜੀ। ਰੇਟ ਡਿਮਾਂਡ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਚ ਤੁਹਾਡਾ ਆਇਆ ਕਹਿੰਦਾ ਮਾਨਤਾਨ ਵਿੱਚੋਂ ਕੋਈ ਛੋਟ ਛੱਪਾ ਜਿਹੜਾ ਹੋਊਗਾ। ਹਲੋ ਜੀ, ਲਓ ਜੀ ਦੋਸਤੋ, ਕਰ ਲਓ ਚੈੱਕ। ਤਿੰਨ ਨਗ ਦਿਖਾਤੇ ਆ ਵੀਡੀਓ ਦੇ ਵਿੱਚ, ਤਿੰਨੇ ਨਗ ਜਿਹੜੇ ਆ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਇੱਕ ਇਹ ਮੱਝ ਜਿਹੜੀ ਦੋਸਤੋ ਹੈਗੀ ਹੈ ਤੋਕੜ ਗੱਭਣ, ਕਨਫਰਮ ਚੈੱਕ ਪਾਸ। ਇਹਦੇ ਨਾਲ ਜਿਹੜੀ ਗਾਂ ਵਾ ਦੋਸਤੋ, ਤਕਰੀਬਨ ਦੋ ਕੁ ਮਹੀਨੇ ਹੋ ਗਏ ਆ, ਵੀ ਕਹਿੰਦਾ ਟੀਕਾ ਲੱਗੇ ਨੂੰ। ਕਨਫਰਮ ਕੋਈ ਨਹੀਂ, ਦੁੱਧ ਚਾਰ ਕਿਲੋ। ਰੇਟ ਇਹਦਾ ਹੈਗਾ ਜੇ ਪੰਜ ਰੁਪਏ ਦੱਸਿਆ?
ਹਾਂਜੀ।
ਪੰਜ ਰੁਪਏ। ਇਹਦੋਂ ਅੱਗੇ ਹੈਗੀ ਜੀ ਸਾਹੀਵਾਲ ਗਾਂ, ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵਿਖਾਈ ਹੈ। ਇਹਦੇ ਕੋਲ ਦੁੱਧ ਹੈਗਾ ਜੀ ਨੌ ਦਸ ਕਿਲੋ। ਇਹ ਸੱਜਰ ਸੂਈ ਹੈ ਜੀ।
ਕੋਈ ਮੇਰਾ ਵੀਰ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ, ਇੱਥੇ ਆਪਣੀ ਗਰੰਟੀ ਹੈ, ਜਿੱਦਾਂ ਮਰਜ਼ੀ ਤਸੱਲੀ ਕਰਕੇ, ਜਿੱਦਾਂ ਮਰਜ਼ੀ ਖੜੇ।
ਆਹ ਲਓ ਜੀ, ਚੈੱਕ ਕਰ ਲਓ, ਸੀਲ ਸਲੱਗ ਦੋਸਤੋ ਪੂਰੀ ਹੈ।
ਸੀਲ ਸਾਲ ਬੜੀ ਆ, ਸੀਲ ਨੂੰ ਨਹੀਂ ਕੋਈ ਚੱਕਰ ਹੈਗਾ, ਜਿੱਦਾਂ ਮਰਜ਼ੀ ਬਹੁਤ, ਜਿੱਦਾਂ ਮਰਜ਼ੀ।
ਹਾਂਜੀ, ਪ੍ਰੋਪਰ ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਦੱਸੀ ਹੋਈ ਹੈ ਫੁੱਲ ਵੀਡੀਓ ਦੇ ਵਿੱਚ। ਤੇ ਦੋਸਤੋ, ਤੁਸੀਂ ਵੀਡੀਓ ਜ਼ਰੂਰ ਵੇਖਿਓ ਐਂਡ ਤੱਕ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਬਾਈ ਦਾ ਹੈਗਾ ਪ੍ਰਗਟ ਸਿੰਘ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਸਤਾਸੀ ਤੋਂ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।